ਪ੍ਰਾਪਰਟੀਆਂ ਵੇਚਣ ਨਹੀਂ, ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ। ਤੁਸੀਂ ਹੈਰਾਨ ਰਹਿ ਜਾਓ, ਮੇਰੇ ਕੋਲ ਇਹ ਲਿਸਟ ਆਈ ਹੈ। ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੀ ਹੈ, ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਹੈ, ਸ਼ੂਗਰ ਮਿਲ ਵੇਚਣ ਲੱਗੇ ਹੈ, ਪੀਡਬਲਯੂਡੀ ਗੈਸਟ ਹਾਊਸ ਵੇਚਣ ਲੱਗੇ ਹੈ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨ ਆਪਣੀ ਮਾਰਕ ਆਪਣੀ ਮੰਡੀ ਬੋਰਡ ਤੇ ਵੱਡੇ ਬਾਦਲ ਸਾਹਿਬ ਨੇ ਬਣਾਈ ਸੀ ਮੁਹਾਲੀ, ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ, ਏਅਰ ਕੰਡੀਸ਼ਨ ਸਬਜ਼ੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ। ਐਡੇ ਪਾਗਲ ਹੈ, ਉਹਨੇ ਉਹ ਮੰਡੀ ਵੇਚਣ ਲੱਗ ਗਏ। ਇਹ ਤੋਂ ਇਹ- ਇਹਨੂੰ ਹੋ ਕੀ ਗਿਆ? ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਆ, ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ, ਆ ਦਿੱਲੀ ਵਾਲਿਆਂ ਦੀ ਨਹੀਂ ਹੈ। ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ, ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਹੇ ਉਹਨਾਂ ਦਾ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ, ਇੰਨਾ ਪੈਸਾ ਸਾਨੂੰ ਦੇ ਦਿਓ। ਤਾਂ ਉਹੀ ਕਹਿਣਾ ਚਾਹਣਾ, ਪਹਿਲੇ ਤਾਂ 12000 ਕਰੋੜ ਰੁਪਏ ਛੱਕ ਗਏ, ਜਿਹੜਾ ਗਰੀਬਾਂ ਦੇ ਪੈਸਾ ਹੋਣਾ ਸੀ ਫਲੱਡ ਵਾਲਾ, ਉਹਦਾ ਹਿਸਾਬ ਨਹੀਂ ਦੇ ਰਹੇ। ਹੁਣ ਆਹ ਵੇਚ ਕੇ ਆਹ ਛਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ।